Amarjeet Kaur Jaswal, kindly contact India staff at gate number 26B. Miss Amarjeet Kaur Jaswal.
Hello, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
Good morning.
ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ।
All passengers kindly remain seated during
time morning ਦਾ 5:30 ਹੋਏ ਆ।
We are hoping to start boarding within 5 minutes from now.
ਅੱਜ ਹੁਣ ਮੈਂ ਆਏਂ ਨਹੀਂ ਕਹਿ ਸਕਦੀ ਵੀ ਆਪਾਂ ਕੰਮ ਧੰਦੇ ਸਾਰੇ ਕਰ ਲਏ ਆ।
First board first class passenger, business class passenger, premium class passengers, Star Alliance Gold members from gate number 26.
ਪਸ਼ੂਆਂ ਦਾ ਕੰਮ ਕਰਦੇ ਕਰਦੇ
Economy class guests will be boarded as per their zone number announced. So we request all guests kindly see your zone numbers and come
ਤੇ ਅੱਜ ਆਪਾਂ ਚੱਲੇ ਹੈਗੇ ਆ ਬੇਟੀ ਕੋਲ।
India wishes you a very
ਤੇ ਦਿਖਾਉਂਦੇ ਆ ਤੁਹਾਨੂੰ ਬਾਹਰ।
Yeah, and do they have some new like I don't know what, like it's the first time I had that one.
ਦੇਖੋ।
It does have mushroom, but it's fluffy and it's very thin and
ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਅੱਗੇ। ਅੱਗੇ ਆਪਣੀ ਹੋਊਗੀ ਹੁਣ ਬੋਰਡਿੰਗ ਹੋਊਗੀ ਤੇ ਬਾਅਦ ਚ ਬੈਠਾਂਗੇ ਆਪਾਂ ਪਲੇਨ ਦੇ ਵਿੱਚ। ਤੇ ਆਪਣਾ ਪਲੇਨ ਨੇ ਚੱਲਣਾ ਹੈਗਾ, 6:10 ਦਾ ਟਾਈਮ ਆ ਜੀ। ਦਿਖਾਉਂਦੇ ਤੁਹਾਨੂੰ ਕਿੰਨੀ ਸਾਰੀ, ਬਹੁਤ ਸਾਰੇ। ਲਓ ਜੀ, ਤੇ ਚਲੋ ਜੀ, ਬਣੇ ਰਹੋ।
ਵੀਡੀਓ ਦੇ ਨਾਲ ਤੇ ਦਿੰਦੇ ਰਵਾਂਗੇ ਤੁਹਾਨੂੰ ਅਪਡੇਟ। ਕਿਉਂ ਹੁਣ ਜਦ ਨੂੰ ਤਾਂ ਆਪਾਂ ਪਹੁੰਚਣਾ ਹੈਗਾ ਲੰਡਨ, ਤਦ ਤੱਕ ਤਾਂ ਵੀ ਉੱਥੇ ਰਾਤ ਹੋ ਜਾਣੀ ਆ, ਉੱਥੇ ਰਾਤ ਹੋਊਗੀ। ਚਲੋ, ਜਿੰਨਾ ਵੀ ਟਾਈਮ ਹੋ ਸਕਿਆ ਤੁਹਾਡੇ ਨਾਲ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਵੀ ਪਹੁੰਚਾਈਏ ਆਪਾਂ ਤੁਹਾਨੂੰ ਅਪਡੇਟ। ਲਓ ਜੀ, ਦੇਖੋ ਦਿੱਲੀ ਦਾ ਏਅਰਪੋਰਟ ਤੇ ਆਪਾਂ ਹੁਣ ਚੱਲੇ ਹੈਗੇ ਆ ਜਹਾਜ਼ ਵੱਲ ਨੂੰ ਬੈਠਣ ਵਾਸਤੇ। ਪਤਾ ਨਹੀਂ ਕਿੱਥੇ ਕਿ ਜੇ ਖੜਾ ਹੋਊਗਾ ਜਾ ਕੇ ਹਜੇ। ਤੇ ਅੱਜ ਤੇ ਕੱਲ ਤਾਂ ਮੇਰੇ ਤੋਂ ਪਊਗਾ ਥੋੜਾ ਛੋਟਾ ਹੀ ਵਲੌਗ, ਕਿਉਂਕਿ ਹੁਣ ਜਦ ਨੂੰ ਮੈਂ ਪਹੁੰਚਣਾ, ਕਿਉਂ ਜਹਾਜ਼ 'ਚ ਬੈਠ ਕੇ ਕੋਈ ਚੀਜ਼ ਹੈ ਨਹੀਂ ਕੁਛ ਵੀ ਦਿਖਾਉਣ ਨੂੰ। ਤੇ ਜਦ ਨੂੰ ਮੈਂ ਲੰਡਨ ਪਹੁੰਚਣਾ, ਮੇਰਾ ਸਟੇ ਹੈ ਉੱਥੇ, ਤਦ ਤੱਕ ਨੂੰ ਰਾਤ ਹੋ ਜਾਣੀ ਆ। ਤੇ ਫਿਰ ਗਾਂਹ ਜਾ ਕੇ ਮੈਨੂੰ ਟਾਈਮ ਦਾ ਨਹੀਂ ਆਪਣਾ ਪਤਾ ਲੱਗਣਾ ਹੈ ਨਾ, ਹੋ ਜਾਣਾ ਵੀ ਆਪਣੇ ਦਿਨ ਰਾਤ ਦਾ ਫਰਕ ਪੈ ਜਾਣਾ। ਤੇ ਦੇਖੋ, ਚਲੋ ਕਰੂੰਗੀ ਕੋਸ਼ਿਸ਼ ਮੈਂ ਵੱਧ ਤੋਂ ਵੱਧ ਵੀ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੀ ਰਵਾਂ। ਚਲੋ ਜੀ, ਆਪਾਂ ਇੱਥੇ ਚੈਕਿੰਗ ਕਰਾ ਲਈਏ ਤੇ ਉਦੋਂ ਬਾਅਦ ਚ ਫਿਰ ਜਹਾਜ਼ 'ਚ ਬੈਠ ਕੇ ਤੁਹਾਡੇ ਨਾਲ ਕਰਦੇ ਆ, ਫਿਰ 2 ਮਿੰਟ ਗੱਲ ਕਰਾਂਗੇ। ਆ ਖੜਾ ਆਪਣਾ ਜਹਾਜ਼ ਏਅਰ ਇੰਡੀਆ। ਦੇਖੋ, ਆਪਾਂ ਲੱਗੇ ਆ ਪੁੱਛਦੇ। ਸਤਿ ਸ਼੍ਰੀ ਅਕਾਲ।
28D
ਨਮਸਤੇ।
ਚੱਲ ਤੁਰ, ਵੀਡੀਓ ਵੀ ਬਣਾ ਲਈਏ ਮਾੜੀ ਜਿਹੀ।
ਲੋ ਜੀ, ਆਪਾਂ ਪਹੁੰਚ ਗਏ ਲੰਡਨ ਤੇ ਲੰਡਨ ਤੋਂ ਹੁਣ ਆਪਣੀ ਬੋਰਡਿੰਗ ਸ਼ੁਰੂ ਹੋ ਚੁੱਕੀ ਹੈ ਤੇ ਟਾਈਮ ਬਹੁਤ ਘੱਟ ਆਪਣੇ ਕੋਲੇ। ਤੇ ਹੁਣ ਆਪਾਂ ਜਾਣਾ ਹੈਗਾ ਮੌਂਟਰੀਅਲ ਤੇ ਤੁਹਾਨੂੰ ਦਿਖਾ ਦਿੰਨੇ ਆਪਾਂ ਥੋੜਾ ਬਹੁਤਾ। ਇੱਥੇ ਪਹੁੰਚੇ ਆਪਾਂ ਤੇ ਇਹ ਲੰਡਨ ਤੇ ਇਹ ਤੋਂ ਬਾਅਦ ਮੌਂਟਰੀਅਲ, ਮੌਂਟਰੀਅਲ ਤੋਂ ਬਾਅਦ ਜਾਵਾਂਗੇ ਆਪਾਂ ਵੈਨਕੂਵਰ ਨੂੰ। ਤੇ ਹੋਰ ਪਰਮਜੀਤ ਭੈਣ ਨੇ ਮੈਸੇਜ ਕੱਲ ਕੀਤਾ ਸੀਗਾ ਵੀ ਹੋਮ ਟੂਰ ਕਰਾਓ। ਹੁਣ ਭੈਣੇ ਤੁਹਾਨੂੰ ਪਹਿਲਾਂ ਕੈਨੇਡਾ ਦਾ ਟੂਰ ਕਰਾ ਦਈਏ ਤੇ ਫਿਰ ਆ ਕੇ ਤੁਹਾਨੂੰ ਕਰਾਵਾਂਗੇ ਹੋਮ ਟੂਰ। ਤੇ ਭੈਣਾਂ ਦੇ ਜਵਾਬ ਦੇਣੇ ਵੀ ਬਹੁਤ ਜ਼ਰੂਰੀ ਹੁੰਦੇ ਆ। ਅੱਜ ਵਲੌਗ ਥੋੜਾ ਜਿਹਾ ਛੋਟਾ ਬਣੂਗਾ। ਇੱਕ ਤਾਂ ਮੇਰੀ ਫੋਨ ਦੀ ਬੈਟਰੀ ਬਿਲਕੁਲ ਡਾਊਨ ਹੋ ਗਈ ਆ ਤੇ ਇੱਕ ਉਹਨਾਂ ਨੇ ਮੈਸੇਜ ਕੀਤਾ ਸੀਗਾ ਇੱਕ ਭੈਣ ਨੇ ਵੀ ਤੂੰ ਡੇਜੀ ਨੂੰ ਛੱਡ ਕੇ ਚਲੀ ਗਈ ਆ। ਭੈਣੇ, ਮੇਰੀ ਮਜਬੂਰੀ ਸੀ ਛੱਡ ਕੇ ਜਾਣਾ, ਮੈਂ ਵੀ ਬਹੁਤ ਮਿਸ ਕਰਦੀ ਹਾਂ ਡੇਜੀ ਨੂੰ ਤੇ ਮੇਰਾ ਜੀ ਤਾਂ ਲੱਗਣਾ ਨਹੀਂ ਜਾ ਕੇ ਉੱਥੇ ਡੇਜੀ ਬਿਨਾ, ਲੀਜ਼ਾ ਬਿਨਾ, ਕੈਪਟਨ ਬਿਨਾ, ਹੈ ਨਾ। ਮੈਂ ਉਹਨਾਂ ਨੂੰ ਆਪਦੇ ਬੱਚਿਆਂ ਵਾਂਗੂ ਹੀ ਪਿਆਰ ਕਰਦੀ ਹਾਂ। ਤੇ ਅੱਜ ਬਸ ਮੈਨੂੰ ਪਤਾ ਵੱਧ ਤੋਂ ਵੱਧ 10 ਕੁ ਮਿੰਟ ਦਾ ਹੀ ਹੋਊਗਾ। ਤੁਸੀਂ ਬਹੁਤ ਪਿਆਰ ਦਿੰਨੇ ਆ। ਜਿਹੜੀ ਮੈਂ ਪਾਇਆ ਸੀਗਾ ਬਲੌਗ ਵੀ ਅੱਜ ਦੇ ਬਲੌਗ ਵਿੱਚ ਦਿਓਰ ਭਰਜਾਈ ਦੀ ਨੋਕ ਝੋਕ, ਉਹਨੇ ਮੇਰਾ ਬਹੁਤ ਜ਼ਿਆਦਾ ਵਾਚ ਟਾਈਮ ਵਧਾਇਆ। ਤੇ ਇਦਾਂ ਹੀ ਮੈਨੂੰ ਪਿਆਰ ਦਿੰਦੇ ਰਹੋ ਤੇ ਮੇਰਾ ਹੌਸਲਾ ਵਧਾਉਂਦੇ ਰਹੋ। ਤੇ ਬਲੌਗ ਤਾਂ ਮੈਂ ਉੱਥੇ ਵੀ ਕੰਟੀਨਿਊ ਰੱਖੂੰਗੀ, ਪਰ ਆਪਣਾ ਟਾਈਮ ਦਾ ਜ਼ਰੂਰ ਵੀ ਹੋ ਜੂ ਅੱਗਾ ਪਿੱਛੇ, ਹੈ ਨਾ, ਵੀ ਤੁਹਾਨੂੰ ਸਵੇਰ ਨੂੰ ਮਿਲਿਆ ਕਰੂਗਾ ਬਲੌਗ, ਸਵੇਰੇ ਮਿਲਿਆ ਕਰੂਗਾ ਮਾਰਨਿੰਗ। ਜਦੋਂ ਮੈਂ ਸ਼ਾਮ ਨੂੰ ਪਾਇਆ ਕਰੂੰਗੀ, ਫਿਰ ਰਾਤ ਦਿਨ ਦਾ ਆਪਣਾ ਫਰਕ ਪੈ ਜਾਣਾ। ਤੇ ਚਲੋ ਜੀ, ਅੱਜ ਵਾਲੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਆਂ। ਹੁਣ ਤੁਹਾਨੂੰ ਮੈਂ ਮਿਲੂੰਗੀ ਕੈਨੇਡਾ ਜਾ ਕੇ, ਫਰੈਸ਼ ਹੋ ਕੇ ਫਿਰ ਮੈਂ ਤੁਹਾਡੇ ਨਾਲ ਗੱਲਾਂ ਬਾਤਾਂ ਕਰੂੰਗੀ, ਫਿਰ ਆਪਾਂ ਕੈਮਰਾ ਔਨ ਕਰਾਂਗੇ।
ਤੇ ਚਲੋ ਜੀ, ਮਿਲਦੇ ਆ ਨਵੀਆਂ ਗੱਲਾਂ ਬਾਤਾਂ ਦੇ ਨਾਲ, ਨਵੇਂ ਬਲੌਗ ਦੇ ਨਾਲ। ਇਦਾਂ ਹੀ ਵੱਧ ਤੋਂ ਵੱਧ ਪਿਆਰ ਦਿੰਦੇ ਰਹੋ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਖੁਸ਼ ਰਹੋ, ਆਬਾਦ ਰਹੋ, ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਮਿਲਦੇ ਆ ਫਿਰ ਕੱਲ ਕੈਨੇਡਾ ਪਹੁੰਚ ਕੇ। ਠੀਕ ਹੈ ਜੀ।